ਪੰਜਾਬ ਖਤਰੀ ਚੇਤਨਾ ਮੰਚ ਦੀ ਸ਼ਾਖਾ ਮਾਤਾ ਕੁਸ਼ੱਲਿਆ ਸੇਵਾ ਕੇਂਦਰ ਵੱਲੋਂ ਹਰ ਮਹੀਨੇ ਦੇ ਪਹਿਲੇ ਐਤਵਾਰ ਜ਼ਰੂਰਤਮੰਦ ਪਰਿਵਾਰਾਂ ਨੂੰ ਰਾਸ਼ਨ ਵੰਡਿਆ ਜਾਂਦਾ ਹੈ। ਇਸ ਵਾਰ ਵੀ 171ਵਾਂ ਰਾਸ਼ਨ ਵੰਡ ਸਮਾਰੋਹ ਸੀਨੀਅਰ ਸਿਟੀਜ਼ਨ ਹਾਲ ਵਿੱਚ ਰੱਖਿਆ ਗਿਆ, ਜਿੱਥੇ ਜ਼ਰੂਰਤਮੰਦ ਪਰਿਵਾਰਾਂ ਨੂੰ ਇੱਕ ਇੱਕ ਮਹੀਨੇ ਦਾ ਰਾਸ਼ਨ ਦਿੱਤਾ ਗਿਆ। ਉੱਥੇ ਹੀ ਜ਼ਰੂਰਤਮੰਦ ਲੋਕਾਂ ਨੂੰ ਟਰਾਈਸਾਈਕਲ ਅਤੇ ਬੈਟਰੀ ਨਾਲ ਚੱਲਣ ਵਾਲੇ ਸਾਈਕਲ ਵੀ ਵਿਤਰਿਤ ਕੀਤੇ ਗਏ।
ਕੋਈ ਨਹੀਂ, ਆ ਕਰੀ ਚੁੰਨੀ ਪਿੱਛੇ, ਪਿੱਛੇ ਦੇ ਦੇ। ਹਾਂਜੀ।
ਕੀ ਕਹਿਣਾ ਚਾਹੁੰਦੇ ਜਿਹੜਾ ਅੱਜ ਰਾਸ਼ਨ ਵੰਡ ਸਮਾਰੋਹ ਦੇ ਵਿੱਚ?
ਸਰ, ਇਹ ਜਿਹੜਾ ਹੈ ਸਾਡਾ ਰਾਸ਼ਨ ਵਿਤਰਨ ਸਮਾਰੋਹ ਪੰਜਾਬ ਸਾਡੀ ਸ਼ਾਖਾ ਮਾਤਾ ਕੁਸ਼ੱਲਿਆ ਸੇਵਾ ਕੰਨੀਓਂ ਕਰਾਇਆ ਜਾ ਰਿਹਾ 171ਵਾਂ ਰਾਸ਼ਨ ਵਿਤਰਨ। ਇਹਦੇ ਵਿੱਚ ਅਸੀਂ ਜਿਹੜੇ ਬੈਟਰੀ ਆਪਰੇਟਿਡ ਟਰਾਈਸਾਈਕਲਸ ਨੇ ਉਹ ਅੱਠ ਤੇ ਦੋ ਟਰਾਈਸਾਈਕਲਸ ਤੇ ਟੂ ਵੀਲਚੇਅਰਸ, ਇਹਦੇ ਨਾਲ ਦੀ ਨਾਲ ਇੱਕ ਪੇਸ਼ੈਂਟ ਟਰਾਂਸਪੋਰਟ ਸਟ੍ਰੈਚਰ ਜਿਹੜਾ ਹੈ ਇੱਕ ਗ੍ਰਾਮ ਪੰਚਾਇਤ ਨੂੰ ਅਸੀਂ ਦਿੱਤਾ ਹੈ। ਤੇ ਸਾਡੀ ਕੋਸ਼ਿਸ਼ ਰਹੀ ਹੈ ਵੀ ਜਿੰਨੇ ਵੀ ਸਾਡੇ ਲੋੜਵੰਦ ਨਾਗਰਿਕ ਨੇ, ਜਿਨ੍ਹਾਂ ਨੂੰ ਕਿਸੇ ਕਿਸਮ ਦੀ ਵੀ ਲੋੜ ਹੈ, ਅਸੀਂ ਉਹਨਾਂ ਦੀ ਮਦਦ ਕਰੀਏ, ਉਹ ਚਾਹੇ ਕਿਸੇ ਵੀ ਰੂਪ 'ਚ ਹੈ, ਐਜੂਕੇਸ਼ਨ ਦੇ ਫੀਲਡ 'ਚ ਲੋੜ ਹੈ, ਕਿਸੇ ਨੂੰ ਮੈਡੀਕਲ ਗਰਾਊਂਡ 'ਤੇ ਲੋੜ ਹੈ, ਤੇ ਸਾਡੀ ਕੋਸ਼ਿਸ਼ ਰਹਿੰਦੀ ਹੈ ਅਸੀਂ ਵੱਧ ਤੋਂ ਵੱਧ ਸੇਵਾ ਕਰੀਏ। ਉਹਨੂੰ ਦੇਖਦੇ ਹਰ ਸਾਲ ਅਸੀਂ ਇਹ ਪਹਿਲੇ ਸੰਡੇ ਜਿਹੜਾ ਰਾਸ਼ਨ ਵਿਤਰਨ ਸਮਾਰੋਹ ਕਰਦੇ ਹਾਂ, ਜਿਹਦੇ 'ਚ ਅਸੀਂ ਡਿਫਰੈਂਟ ਡਿਫਰੈਂਟ ਟਾਈਪ ਦੀ ਜੋ ਵੀ ਕਿਸੇ ਨੂੰ ਲੋੜ ਹੈ ਉਹਦੀ ਪੂਰਾ ਕਰਦੇ ਹਾਂ। ਇਸ ਵਾਰ ਇਹ ਤੋਂ ਸਰਦੀ ਨੂੰ ਦੇਖਦੇ ਹੋਏ ਸ਼ਾਲਸ ਦਾ ਵੀ ਕਿਸੇ ਡੋਨਰ ਨੇ ਸਾਡੇ ਨੇ ਇੱਥੇ ਸਹਿਯੋਗ ਦਿੱਤਾ ਹੈ। ਤੇ ਇਹਦੇ ਨਾਲ ਦੀ ਨਾਲ ਅਸੀਂ ਅੱਜ ਇਹ ਨਵਾਂ ਪ੍ਰੋਜੈਕਟ ਵੀ ਡਿਸਾਈਡ ਕੀਤਾ ਵੀ ਅਸੀਂ ਸ਼ਹਿਰ ਨਿਵਾਸੀਆਂ ਨੂੰ ਸਰਚ ਕਰਕੇ ਦੇਖ ਕੇ ਕਿਹੜੇ ਲੋਕ ਜ਼ਰੂਰਤਮੰਦ ਨੇ, ਉਹਨਾਂ ਨੂੰ ਅਸੀਂ ਰਜਾਈ ਪਲੱਸ ਅਸੀਂ ਉਹਨਾਂ ਨੂੰ ਕੰਬਲ ਦੀ ਸੇਵਾ ਵੀ ਮੁਹੱਈਆ ਕਰਾਈਏ। ਤੇ ਸਾਡੀ ਕੋਸ਼ਿਸ਼ ਰਹੂਗੀ ਅਸੀਂ ਹਰ ਜਿਹੜੇ ਜ਼ਰੂਰਤ ਲੋਕ ਹੈ ਉਹਨਾਂ ਕੋਲ ਪਹੁੰਚੀਏ ਔਰ ਉਹਨਾਂ ਦੀ ਸੇਵਾ ਕਰੀਏ ਔਰ ਅੱਗੇ ਵੀ ਅਸੀਂ ਕਰਦੇ ਰਹਾਂਗੇ।
ਕੀ ਕਹਿਣਾ ਚਾਹੁੰਦੇ ਸਾਹਿਬ, ਜਿਹੜਾ ਜੋ 171ਵਾਂ ਰਾਸ਼ਨ ਵਿਤਰਨ ਸਮਾਰੋਹ ਹੈ, ਕਿਆ ਕਿਆ ਵੰਡਿਆ ਅੱਜ ਤੇ?
ਅੱਜ 171ਵਾਂ ਰਾਸ਼ਨ ਵੰਡ ਸਮਾਰੋਹ ਹੋਇਆ, ਜਿਹਦੇ ਵਿੱਚ 171ਵਾਂ, ਜਿਹਦੇ ਵਿੱਚ ਸਾਡੇ ਟਰਾਈਸਾਈਕਲ ਦਿੱਤੇ ਗਏ ਨੇ, ਦੋ ਟਰਾਈਸਾਈਕਲ ਤੇ ਦੋ ਵੀਲਚੇਅਰ, ਇੱਕ ਨਾਲ ਸਟ੍ਰੈਚਰ ਦਿੱਤਾ ਗਿਆ। ਜਿਹੜਾ ਸਟ੍ਰੈਚਰ ਦਿੱਤਾ ਗਿਆ ਹੈ, ਇਹ ਪਿੰਡ ਭੁੱਠੜਾ ਮੰਡੇਰ ਹੈ, ਉੱਥੇ ਮੋੜ ਹੈ, ਬੜਾ ਖਤਰਨਾਕ ਮੋੜ ਹੈ, ਉੱਥੇ ਐਕਸੀਡੈਂਟ ਬਹੁਤ ਜ਼ਿਆਦਾ ਹੁੰਦੇ ਨੇ। ਉੱਥੇ ਇਹਨਾਂ ਨੂੰ ਲੋੜ ਸੀਗੀ, ਉਸ ਲਈ ਸਾਨੂੰ ਰਿਕੁਆਇਰਮੈਂਟ ਆਈ ਹੈ ਸਾਡੇ ਪਾਸ ਕਿ ਸਾਨੂੰ ਸਟ੍ਰੈਚਰ ਦਿੱਤਾ ਜਾਵੇ। ਤੇ ਸਟ੍ਰੈਚਰ ਅਸੀਂ ਜਾ ਕੇ ਦੇਖ ਕੇ ਆਏ, ਪਿੰਡ ਜਾ ਕੇ ਤੇ ਦੇਖਿਆ, ਉੱਥੇ ਜਾ ਕੇ ਜ਼ਰੂਰ ਹੋਣੀ ਚਾਹੀਦੀ, ਜ਼ਰੂਰਤ ਸੀਗੀ ਇਹਦੀ, ਤਾਂ ਅਸੀਂ ਦਿੱਤਾ ਉੱਥੇ। ਬਾਕੀ ਰਿਹਾ ਹੈ ਕਿ ਰਾਸ਼ਨ ਜਿਹੜਾ ਦੇ ਰਹੇ ਅਸੀਂ ਇਹਨਾਂ ਲੋਕਾਂ ਦਾ, ਜਿਹੜੇ ਆਪਣੇ ਮੈਂਬਰ ਨੇ, ਇਹਨਾਂ ਦੇ ਬਹੁਤ ਬਹੁਤ ਧੰਨਵਾਦ ਇਹਨਾਂ ਦਾ, ਜਿਨ੍ਹਾਂ ਨੇ ਆਪਣੇ ਰਾਸ਼ਨ ਵਾਸਤੇ ਪੈਸੇ ਦੇ ਰਹੇ ਨੇ ਸਾਨੂੰ, ਮੰਥਲੀ ਦੇ ਰਹੇ ਨੇ। ਬਾਕੀ ਜਿਹੜੇ ਆਪਣਾ ਰਿਕੁਆਇਰਮੈਂਟ ਹੈ ਲੋਕਾਂ ਦੀ, ਉਹ ਸਾਡੇ ਕੋਲ ਆਉਂਦੀ ਹੈ, ਅਸੀਂ ਉਹਦੇ ਮੁਤਾਬਕ ਰਾਸ਼ਨ ਦਿੰਦੇ ਹਾਂ ਅਸੀਂ। Thank you.